ਸਪੈਸ਼ਲੀ ਆਇਆ ਜੀ ਉੱਥੋਂ, ਅੱਜ ਸਪੈਸ਼ਲੀ ਆਇਆ, ਸਪੈਸ਼ਲੀ ਫਿਰ ਚੱਲੇ ਆ।
ਅਸੀਂ ਖੇਤਾਂ 'ਚੋਂ ਬੋਲੀ ਜਾਂਦੇ ਆ, ਦੇਖ ਲਓ ਹਾਲ, ਦੇਖ ਲਓ ਜੀ ਕੀ ਹੈ। ਇਹਦੇ ਉੱਤੇ ਹੋਰ ਕਿਸਾਨ ਕਰੇਗੀ, ਰਿਹਾ ਹੀ ਕੁਛ ਨਹੀਂ ਜੀ।
ਦੋ ਦੋ ਚਾਰ ਚਾਰ ਕਿੱਲੇ ਆਉਂਦੇ ਆ, ਉਹੀ ਆ ਯਾਰ ਮਰ ਜਾਂਦੇ ਆ। ਪਿਛਲੇ ਸਾਲ ਵੀ ਗੜੇ ਪਏ।
ਵਿਚਾਰਾ ਚੱਕੀ ਚਲਾਉਂਦਾ, ਆਟੇ ਵਾਲੀ ਚੱਕੀ ਆ, ਇੱਕ ਕਿੱਲਾ ਨਹੀਂ ਕੋਲੇ ਵਿਚਾਰੇ ਦੇ, ਤੇ 12 13 ਕਿੱਲੇ ਠੇਕੇ ਤੇ ਲਏ ਸੀ, ਸਾਰੇ ਮਰ ਗਏ ਉਹਦੇ।
ਅੱਗ ਲਾ ਦੇ ਕਣਕ ਕਿਸਾਨ ਤਾਂ ਉਹ ਸੈਟੇਲਾਈਟ ਨੂੰ ਦਿਖ ਜਾਂਦੀ ਹੈ। ਕੀ ਲੱਗਦਾ ਵੀ ਜਿਹੜਾ ਹੁਣ ਤੁਹਾਡੀ ਫਸਲ ਡੁੱਬ ਗਈ ਹੈ, ਸੈਟੇਲਾਈਟ ਨੂੰ?
ਨਹੀਂ ਜੀ, ਕੋਈ ਨਹੀਂ ਆਇਆ ਦੇਖਣ ਜੀ ਇੱਥੇ, ਨਾ ਕੋਈ ਮੰਤਰੀ ਆਇਆ, ਕੋਈ ਨਹੀਂ ਆਉਂਦਾ ਜੀ। ਆ ਤੀਜੀ ਵਾਰ ਹੋ ਗਿਆ ਸਾਡਾ ਜੀ।
ਕੋਈ ਬਾਂਹ ਫੜਦਾ?
ਨਾ ਜੀ, ਕੋਈ ਨਹੀਂ ਫੜਦਾ।
ਤੁਹਾਡਾ ਕਿੰਨੇ ਏਕੜ ਡੁੱਬੇ?
ਬਈ 1.5 ਕਿੱਲਾ ਸੀ ਮੇਰਾ।
ਤੁਹਾਡਾ ਜੀ?
5 ਏਕੜ।
ਤੁਹਾਡਾ ਜੀ?
3.5 ਕਿੱਲੇ ਜੀ।
ਤੁਹਾਡਾ ਜੀ?
4 ਏਕੜ ਸੀਗਾ ਜੀ।
ਤੁਹਾਡਾ ਜੀ?
19 ਕਿੱਲੇ ਜੀ।
ਤੁਹਾਡਾ ਜੀ?
5 ਕਿੱਲੇ।
ਤੁਹਾਡਾ ਬਾਈ?
8 ਕਿੱਲੇ ਜੀ।
ਤੁਹਾਡਾ ਬਾਈ?
4 ਕਿੱਲੇ।
ਤੁਹਾਡਾ ਜੀ?
13 ਕਿੱਲੇ ਜੀ।
ਤੁਹਾਡੇ ਬਾਈ?
2.5 ਕਿੱਲੇ।
ਤੁਹਾਡੇ ਬਾਈ?
3 ਕਿੱਲੇ।
ਇਹ 2-250 ਕਿੱਲਾ ਹੋਊਗਾ ਜੀ ਲਗਭਗ।
2-250।
ਹਾਂਜੀ।
ਇਹ ਬਾਈ ਪਹਿਲੀ ਵਾਰ ਹੋਇਆ ਕਿ ਪਹਿਲਾਂ ਵੀ ਹੋਇਆ?
ਇਹ 2022 ਚ ਵੀ ਹੋਇਆ ਸੀ, 2017 ਚ ਵੀ ਹੋਇਆ ਸੀ। 2022 ਦੇ ਵਿੱਚ ਮੰਨ ਲਓ ਝੋਨੇ ਕੁਛ ਕੁ ਬਚ ਗਏ ਸੀਗੇ ਤੇ ਐਤਕੀ ਬਚਣ ਦੇ ਕੋਈ ਸਾਰ ਨਹੀਂ।
ਨਾ ਫਿਰ ਕੱਲ੍ਹ ਦੀ ਅਸੀਂ ਬੇਨਤੀ ਕਰੀ ਜਾਂਦੇ ਵੀ ਕੋਈ ਸਰਕਾਰ ਦਾ ਨੁਮਾਇੰਦਾ ਕੋਈ ਤਾਂ ਇੱਥੇ ਆਓ ਯਾਰ, ਦੇਖ ਜੋ ਨਾ ਦਿਓ ਯਾਰ, ਕੋ ਦੇਖ ਕੇ ਜਾ ਵੜੋ, ਹੋਰ ਨਾ ਤਾਂ ਕੱਲਾ ਦੇਖ ਸਾਨੂੰ ਆਇਆ ਹੋ ਸਾਡਾ ਦਿਲ ਟਿਕ ਜੂਗਾ ਵੀ ਸਾਡੇ ਆ ਗਏ।
10 ਸਾਲ ਹੋ ਗਏ ਇਸ ਗੱਲ ਨੂੰ ਵੇਂਦਿਆਂ ਨੂੰ।
ਆਈਂ ਡੁੱਬ ਜਾਂਦੀ ਆ?
ਹਾਂ, ਆਈਂ ਡੁੱਬਦੀ ਆ ਜੀ ਫਸਲ।
ਫਿਰ ਬਾਅਦ ਚ ਕੋਈ ਪੁੱਛਣ ਵੀ ਨਹੀਂ ਆਉਂਦਾ ਹੈ?
ਕੋਈ ਜਮਾਂ ਇੱਥੇ ਮਖਿਆਲ ਦੀ ਮੱਖੀ ਵੀ ਨਹੀਂ ਆਈਗੀ।
ਅੱਛਾ ਜੀ।
ਹਾਂ।
ਭਗਵੰਤ ਮਾਨ ਤਾਂ ਕਹਿੰਦੇ ਸੀ ਸਾਡੀ ਸਰਕਾਰ ਆਊਗੀ।
ਕੋਈ ਕਿਸੇ ਨੇ ਨਹੀਂ ਪੁੱਛਿਆ ਸਾਨੂੰ।
ਅੱਛਾ ਜੀ।
ਆਹ ਗੜੇ ਮਾਰ ਗਏ ਸੀ ਉਦੋਂ ਨਹੀਂ ਪੁੱਛਿਆ, ਨਰਮੇ ਮਰ ਗਏ ਉਦੋਂ ਨਹੀਂ ਪੁੱਛਿਆ, ਆਹ ਅੱਗੇ ਝੋਨਾ ਮਰ ਗਿਆ ਸੀ ਉਦੋਂ ਨਹੀਂ ਪੁੱਛਿਆ, ਹੁਣ ਨਹੀਂ ਪੁੱਛਿਆ।
ਜੋ ਸਰਕਾਰਾਂ ਕਹਿ ਦਿੰਦੀਆਂ ਜੀ ਹਕਾਰੇ ਆ, ਧਰਨਾ ਲਾਉਂਦੇ ਆ ਜੀ, ਹਨਾ, ਜਾਂ ਕਿਸਾਨ ਖੁਦਕੁਸ਼ੀਆਂ ਨਾ ਕਰਨ, ਅਸੀਂ ਨਾਲ ਹੋਰ ਦੱਸੋ ਜੀ ਆਹ ਕੀ ਕਰਨਾ। ਅਸੀਂ ਤਕਰੀਬਨ ਜੀ ਮੇਰੀ 35-40 ਸਾਲ ਉਮਰ ਹੋਊਗੀ ਜੀ, ਇਦੋਂ ਪਹਿਲਾਂ ਇਸ ਜਗ੍ਹਾ ਤੇ ਬਰਬਾਦੀ ਅਸੀਂ 6-7 ਵਾਰੀ ਤਾਂ ਮੈਂ ਆਪ ਦੇਖ ਲਈ ਜੀ, ਹਨਾ, ਦੇਖ ਕੇ ਰੋਣ ਆਉਂਦਾ ਜੀ, ਇਦੋਂ ਉੱਤੇ ਕੀ ਕਹੀਏ।
ਸਾਢੇ 12 ਕਿੱਲੇ ਆ ਜੀ, 70-72 ਹਜ਼ਾਰ ਨੂੰ ਠੇਕੇ ਤੇ ਲਈ ਆ ਜੀ। ਸਾਰਾ ਖਰਚਾ ਕਰੀ ਬੜਾ 2 ਕਿੱਲੇ ਰਹਿੰਦੇ ਸੀ ਜੀ, ਇੱਥੇ ਫੱਕ ਸੀ ਜੀ।
ਸਾਰੀ ਮਾਰ ਪੈ ਜੇ ਕਿਸਾਨ ਨੂੰ, ਕਿਸਾਨ ਮੁੜ ਕੇ ਉੱਠ ਪੈਂਦਾ।
ਨਾ ਜੀ, ਇੱਕ ਵਾਰੀ ਕੀ ਇਹ ਤਾਂ ਮੜੀ ਜੀ ਵੀ ਪੈ ਜੇ ਨਾ, ਇਹ ਤਾਂ ਬਾਹਲੀ ਪੈ ਗਈ ਹੁਣ ਤਾਂ।
ਬੰਦੇ ਦੇ ਅੱਖਾਂ ਮੂਹਰੇ ਹਨੇਰਾ ਹੀ ਆਇਆ।
ਹਨੇਰਾ ਹੀ ਹੈ ਜੀ, ਹਨੇਰਾ ਹੀ ਹੈ। 12 ਕਿੱਲੇ ਜਿਹੜਾ ਜੱਟ ਦੇ ਮਰ ਜਾਣਾ ਅੱਜ ਫਸਲ ਪੱਕੀ, ਤੇ ਉਹਦੇ ਕੋਲੇ ਕੀ ਮਸਲਾ ਕੀ ਰਹਿ ਗਿਆ, ਖਤਮ ਹੈ ਕੰਮ।
ਜਦੋਂ ਨੂੰ ਠੀਕ ਹੋਣਾ ਉਦੋਂ ਨੂੰ ਫੇਰ ਫਸਲ ਮਰ ਜਾਂਦੀ ਹੈ। ਉਹ ਠੀਕ ਹੋਇਆ, ਸਰਕਾਰ ਕੋਈ ਬਾਂਹ ਨਹੀਂ ਫੜ ਰਹੀ ਇਸ ਵਾਸਤੇ, ਕਿਸਾਨ ਵਾਸਤੇ ਤਾਂ ਜਮਾਂ ਹੀ ਨਹੀਂ ਸੋਚ ਰਹੀ ਸਰਕਾਰ ਜੀ, ਇਸ ਪਾਸੇ ਆਉਂਦੀ ਹੀ ਨਹੀਂ ਗੀ।
ਨਾ ਉਦੋਂ ਮੁਆਵਜ਼ਾ ਮਿਲਿਆ, ਇੱਥੇ ਮੁਆਵਜ਼ਾ ਤਾਂ ਜੀ ਲਗਾਤਾਰ 3 ਸਾਲ ਹੋ ਗਏ ਹੋਣੇ ਆ। ਆ ਯਾਰ ਕੁਛ ਨਾ ਕੁਛ ਖਰਾਬੀ ਜ਼ਰੂਰ ਹੁੰਦੀ ਆ, ਕਦੇ ਮੁਆਵਜ਼ਾ ਨਹੀਂ ਦਿੱਤਾ ਗਿਆ ਜੀ।
ਭਗਵੰਤ ਸਿੰਘ ਮਾਨ ਨੇ ਕਿਹਾ ਸੀ ਮੁਰਗੀ ਬੱਕਰੀ ਦਾ ਸਭ ਦਾ ਮੁਆਵਜ਼ਾ ਮਿਲੂ, ਮਿਲਿਆ ਤੁਹਾਨੂੰ?
ਸਾਨੂੰ ਤਾਂ ਕੋਈ ਨਹੀਂ ਮਿਲਿਆ। 1000 ਰੁਪਏ ਝੋਨੇ ਦਾ ਵੀ ਗਿਆ ਸੀ ਬਿਜਾਈ ਦਾ, ਇੱਥੇ ਐਤਕੀ ਬੀਜੇ ਲੋਕਾਂ ਨੇ, ਉਹ ਵੀ ਕੋਈ ਹੱਥ ਖੜਾ ਕਰਕੇ ਦੱਸਦੇ ਵੀ ਮਿਲਿਆਗਾ, ਕਿਸੇ ਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ।
ਜੀ ਸਾਡਾ ਘਰ ਡੁੱਬਣ ਵਾਲਾ ਛੇਵੀਂ ਵਾਰ ਹੋ ਗਿਆ ਜੀ। ਚਾਰ ਪਾਸੇ ਪਾਣੀ ਆ ਉਹਦੇ। ਨਾ ਤਾਂ ਘਰੋਂ ਨਿਕਲ ਸਕਦੇ ਆ, ਨਾ ਕੁਝ ਉਹ ਸੜਕ ਤੇ ਜਾ ਸਕਦੇ ਆ, ਨਾ ਕੋਈ ਮਸ਼ੀਨਰੀ ਨਿਕਲਦੀ ਹੈ।
ਜਿਹੜਾ ਮੋਟਰਾਂ ਫੈਕਟਰ ਵਾਲੀਆਂ, ਉਹਦੇ ਵਿੱਚ ਜਿਹੜਾ ਪਾਣੀ ਪੈ ਗਿਆ ਤੇ ਇਹ ਨਹੀਂ ਪਤਾ ਇਹਨਾਂ ਨੂੰ ਬੋਰ ਵੀ ਲਾਉਣੇ ਪੈ ਜਾਣ ਵਿਚਾਰਿਆਂ ਨੂੰ। ਚੱਲ ਰਹੀਆਂ ਗੱਲਾਂ, ਹੁਣ ਸੈਸ਼ਨ ਚੱਲ ਰਿਹਾ ਸੀ, ਉਹ 'ਚ ਗੱਲਾਂ ਚੱਲਦੀਆਂ ਸੀ, ਆਪਾਂ ਇਹਨੂੰ ਵਸਾ ਦਿਓ ਯਾਰ, ਆਪਾਂ ਇਹਨੂੰ ਕੁੱਟ ਲਓ ਯਾਰ, ਆਪਾਂ ਇਹ ਚੋਂ ਆਹ ਕਢਾ ਲਓ ਯਾਰ, ਆਪਾਂ ਨੂੰ ਜੇਲ੍ਹ ਤੋੜ ਦਿਓ ਯਾਰ। ਆਪਾਂ ਕਾਨੂੰਨਾਂ 'ਚ ਵੜ ਗਏ ਉਹਦੇ ਪਾਸੇ, ਪਰ ਕਿਸਾਨਾਂ ਵਾਲੇ ਪਾਸੇ ਤਾਂ ਕੋਈ ਨਿਗਾਹ ਨਹੀਂ ਆਈ।